HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ preet grewal, ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸੋਸ਼ਲ ਮੀਡੀਆ ਤੇ ਆਏ ਨਾ ਆਏ ਦਿਨ ਕੋਈ ਨਾ ਕੋਈ ਵਿਵਾਦ ਜਿਹੜਾ ਭਖਿਆ ਰਹਿੰਦਾ ਹੈ। ਜੇ ਮੈਂ ਹਾਲ ਹੀ ਦੀ ਗੱਲ ਕਰਾਂ ਤਾਂ ਇਸ ਸਮੇਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵਿਵਾਦ ਜਿਹੜਾ ਬਹੁਤ ਜ਼ਿਆਦਾ ਭਖਿਆ ਹੋਇਆ ਹੈ। ਪੰਜਾਬੀ singer gulab sidhu ਦਾ ਇੱਕ ਗਾਣਾ ਆਉਂਦਾ ਹੈ ਹਫ਼ਤਾ ਕੁ ਪਹਿਲਾਂ। ਗਾਣੇ ਦਾ ਨਾਮ ਹੈ jatta love you। ਬਹੁਤ ਸਾਰੇ ਦੋਸਤ ਮਿੱਤਰ ਸਾਡੇ ਜਿਹੜੇ ਨੇ ਉਹ ਇਸ ਵਿਵਾਦ ਤੋਂ ਜਾਣੂ ਵੀ ਹੋਣਗੇ, ਪਰ ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ gulab sidhu ਦਾ ਇੱਕ ਗਾਣਾ ਹੈ ਜਿਸ ਦਾ ਨਾਮ ਹੈ jatta love you ਕਰਕੇ ਗਾਣਾ ਰਿਲੀਜ਼ ਹੁੰਦਾ ਹੈ। ਉਸ ਦੇ ਵਿੱਚ ਇੱਕ ਦੋ ਲਾਈਨਾਂ ਕਰਕੇ ਜਿਹੜਾ ਵਿਵਾਦ ਖੜਾ ਹੁੰਦਾ ਹੈ। ਉਹ ਲਾਈਨਾਂ ਕੀ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ। gulab sidhu ਇੱਕ ਪੈਰੇ ਦੇ ਵਿੱਚ ਬੋਲਦੇ ਨੇ, ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲਊਂ, ਸਣੇ sarpanch ਸਾਰਾ ਪਿੰਡ ਕੁੱਟ ਦਊਂ।
ਆਓ ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲਊਂ, ਸਣੇ sarpanch ਸਾਰਾ ਪਿੰਡ ਕੁੱਟ ਦਊਂ।
ਤੇ ਇਹ ਸਰਪੰਚਾਂ ਵਾਲੀ ਲਾਈਨ ਤੇ ਵਿਵਾਦ ਖੜਾ ਹੁੰਦਾ ਤੇ ਬਹੁਤ ਸਾਰੇ ਪਿੰਡਾਂ ਦੇ ਸਰਪੰਚਾਂ ਵੱਲੋਂ gulab sidhu ਉੱਪਰ ਗੁੱਸਾ ਕੱਢਿਆ ਜਾਂਦਾ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਕਿ gulab sidhu ਨੇ ਸਰਪੰਚਾਂ ਨੂੰ ਇੰਨੇ ਮਾੜੇ ਸ਼ਬਦ ਬੋਲੇ ਨੇ ਤੇ gulab sidhu ਮਾਫੀ ਜ਼ਰੂਰ ਮੰਗੇ। ਤੇ gulab sidhu ਦੀ ਮੈਂ ਇੱਥੇ ਤਾਰੀਫ ਵੀ ਕਰਦਾ ਕਿ ਉਹਨਾਂ ਨੇ ਇੱਕ ਵਾਰੀ ਕਹਿਣ ਤੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਆ ਕੇ ਲਾਈਵ ਹੋ ਕੇ ਸਾਰੇ ਸਰਪੰਚਾਂ ਤੋਂ ਮਾਫੀ ਮੰਗੀ ਹੈ ਕਿ ਮੈਂ ਮਾਫੀ ਮੰਗਦਾ ਕਿ ਮੈਂ ਇਹ ਲਾਈਨ ਬੋਲੀ ਹੈ, ਸੋ ਮੈਨੂੰ ਮਾਫ ਕੀਤਾ ਜਾਵੇ। ਪਰ ਉਸ ਤੋਂ ਬਾਅਦ ਵੀ ਇਹ ਜਿਹੜਾ ਵਿਵਾਦ ਜਿਹੜਾ ਹੈ ਰੁਕਣ ਦਾ ਨਾਮ ਨਹੀਂ ਲੈਂਦਾ ਤੇ ਸਰਪੰਚਾਂ ਵੱਲੋਂ ਕਿਹਾ ਜਾਂਦਾ ਕਿ gulab sidhu ਲਾਈਵ ਆ ਕੇ ਨਹੀਂ, ਸਗੋਂ ਸਾਡੇ ਵਿੱਚ ਬੈਠ ਕੇ ਮਾਫੀ ਮੰਗੀ ਤਾਂ ਫਿਰ ਅਸੀਂ ਇਸ ਜਿਹੜਾ ਵਿਵਾਦ ਨੂੰ ਖਤਮ ਕਰਾਂਗੇ। ਸੋ gulab sidhu ਉਹ ਵੀ ਉਹਨਾਂ ਦੀ ਗੱਲ ਮੰਨਦਾ ਹੈ। ਬੀਤੇ ਐਤਵਾਰ ਨੂੰ ਇੱਕ ਮੀਟਿੰਗ ਰੱਖੀ ਜਾਂਦੀ ਹੈ, gulab sidhu ਉਸ ਮੀਟਿੰਗ ਦੇ ਵਿੱਚ ਪਹੁੰਚਦੇ ਨੇ ਤੇ ਸਾਰੇ sarpanch ਖੜੇ ਹੁੰਦੇ ਨੇ, ਤਾਂ ਉੱਥੇ gulab sidhu ਮਾਫੀ ਮੰਗਦਾ ਕਿ ਮੈਂ ਜੋ ਇਹ ਲਾਈਨਾਂ ਬੋਲੀਆਂ ਨੇ, ਮੈਂ ਉਸ ਚੀਜ਼ ਤੇ ਮੈਨੂੰ ਆਪਣਾ ਛੋਟਾ ਭਰਾ ਮੰਨ ਕੇ ਜਾਂ ਆਪਣਾ ਬੱਚਾ ਸਮਝ ਕੇ ਮੈਨੂੰ ਮਾਫ ਕੀਤਾ ਜਾਵੇ। ਪਰ sarpanch ਉਸ ਸਮੇਂ ਇੱਕ ਗੱਲ ਰੱਖਦੇ ਨੇ ਕਿ ਜਾਂ ਤਾਂ ਜਿੱਥੇ ਉਹ ਲਾਈਨ ਬੋਲਦੇ ਨੇ ਕਿ ਸਣੇ sarpanch ਸਾਰਾ ਪਿੰਡ ਕੁੱਟ ਦਊਂ, ਉਸ sarpanch ਸ਼ਬਦ ਦੇ ਉੱਪਰ ਬੀਪ ਲਗਾਈ ਜਾਵੇ ਜਾਂ ਫਿਰ ਇਸ ਗਾਣੇ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਡਿਲੀਟ ਕਰਵਾਇਆ ਜਾਵੇ। ਤੇ ਉਸ ਤੋਂ ਬਾਅਦ gulab sidhu ਆਪਣਾ ਪੱਖ ਵੀ ਰੱਖਦੇ ਨੇ। gulab sidhu ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਇਹ ਗਾਣਾ ਜਿਹੜਾ ਹੈ ਕੰਪਨੀ ਨੂੰ ਵੇਚਿਆ ਹੋਇਆ ਹੈ ਤੇ ਕੰਪਨੀ ਗਾਣਾ ਡਿਲੀਟ ਕਰੂਗੀ ਨਹੀਂ ਕਰੂਗੀ ਇਸ ਚੀਜ਼ ਦੀ ਮੈਂ ਹਾਮੀ ਨਹੀਂ ਭਰਦਾ, ਪਰ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਇਹ ਗਾਣਾ ਹੋ ਸਕਿਆ ਤਾਂ ਡਿਲੀਟ ਹੋ ਜਾਵੇ। ਤਾਂ ਜਾਂ ਫਿਰ ਉਹਨਾਂ ਨੇ ਆਪਣੇ ਫੈਨਸ ਨੂੰ, ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਦੋਂ ਵੀ ਕਿਤੇ ਵਿਆਹ ਸ਼ਾਦੀ ਦਾ ਕੋਈ ਫੰਕਸ਼ਨ ਹੁੰਦਾ ਹੈ ਤਾਂ ਇਸ ਗਾਣੇ ਨੂੰ DJ ਉੱਪਰ ਨਾ ਵਜਾਇਆ ਜਾਵੇ, ਕਿਉਂਕਿ gulab sidhu ਦੀ ਫਿਲਮ ਸ਼ੂਟ ਹੋ ਰਹੀ ਹੈ ਤੇ ਉਹ ਕਹਿੰਦੇ ਮੈਂ ਕਿਸੇ ਵੀ ਤਰੀਕੇ ਦਾ ਕੋਈ ਵਿਵਾਦ ਨਹੀਂ ਚਾਹੁੰਦਾ, ਕੋਈ controversy ਨਹੀਂ ਚਾਹੁੰਦਾ, ਸੋ ਮੈਨੂੰ ਆਪਣਾ ਛੋਟਾ ਭਰਾ ਬੱਚਾ ਸਮਝ ਕੇ ਮਾਫ ਕੀਤਾ ਜਾਵੇ ਤੇ ਇਸ ਗਾਣੇ ਨੂੰ ਡੀਜਿਆਂ ਉੱਪਰ ਚਲਾਉਣ ਤੋਂ ਗੁਰੇਜ਼ ਕੀਤਾ ਜਾਵੇ। ਤੇ ਜੇ ਆਪਾਂ ਦੂਜੇ ਪਾਸੇ ਸਰਪੰਚਾਂ ਦੀ ਗੱਲ ਕਰੀਏ ਤਾਂ ਸਰਪੰਚਾਂ ਨੇ ਵੀ ਇੱਕ ਤਿੱਖੇ ਲਹਿਜੇ ਦੇ ਵਿੱਚ ਕਿਹਾ ਕਿ ਗੀਤਕਾਰ ਗਾਣਾ ਲਿਖਣ ਤੋਂ ਪਹਿਲਾਂ ਜਾਂ ਮਿਊਜ਼ਿਕ ਡਾਇਰੈਕਟਰ ਗਾਣਾ ਰਿਕਾਰਡ ਕਰਨ ਤੋਂ ਪਹਿਲਾਂ ਜਾਂ ਵੀਡੀਓ ਡਾਇਰੈਕਟਰ ਵੀਡੀਓ ਸ਼ੂਟ ਕਰਨ ਤੋਂ ਪਹਿਲਾਂ ਗਾਣੇ ਦੇ ਬੋਲਾਂ ਨੂੰ ਸਹੀ ਤਰੀਕੇ ਨਾਲ ਸੁਣ ਲਿਆ ਜਾਵੇ ਤਾਂ ਜੋ ਕਿਸੇ ਦੀਆਂ ਭਾਵਨਾ ਨੂੰ ਠੇਸ ਨਾ ਪਹੁੰਚ ਸਕੇ ਤੇ ਨਾ ਹੀ ਅੱਗੇ ਤੋਂ ਕੋਈ ਇਹੋ ਜਿਹਾ ਵਿਵਾਦ ਖੜਾ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.